ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਫਤਿਹਗੜ੍ਹ ਚੂੜੀਆਂ, ਤਹਿਸੀਲ ਵੀ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ ਹੈ। ਗੋਰੇ ਵੀਰੋ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਵਿਖਾਉਣੀਆਂ ਵਾ। ਇੱਕ ਗੱਭਣ ਤਿਆਰ ਆ ਤੇ ਇੱਕ ਤਾਜੀ ਸੂਈ ਆ, ਮਗਰ ਵੱਛੀ ਆ। ਤੇ ਬਾਕੀ ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਸਭ ਵਧੀਆ ਜੀ।
ਠੰਡ ਬੜੀ ਕਰ ਛੱਡੀ।
ਠੰਡ ਹੁਣ ਤੁਹਾਨੂੰ ਪਤਾ ਦਿਨ ਹੈ ਠੰਡ ਦੇ, ਠੰਡ ਵੀ ਹੋਣੀ ਆ।
ਹਾਂ ਚਲੋ,
ਗਰਮੀ ਦੇ ਟਾਈਮ ਗਰਮੀ ਵੀ ਨੇ ਜ਼ੋਰ ਪਾਇਆ ਹੁੰਦਾ, ਹੁਣ ਠੰਡ ਨੇ ਵੀ ਜ਼ੋਰ ਪਾਉਣਾ ਹੈ।
ਹੋਰ ਸੁਣਾਓ?
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਗੋਰਾ, ਪਿੰਡ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਹੀ ਫਤਿਹਗੜ੍ਹ ਚੂੜੀਆਂ ਆ।
ਠੀਕ ਹੈ ਜੀ।
ਅੰਮ੍ਰਿਤਸਰ 20-25 ਕਿਲੋਮੀਟਰ ਆ, ਬਟਾਲਾ ਵੀ ਲੱਗ ਗਈ।
ਤੇ ਫੋਨ ਨੰਬਰ ਬੋਲ ਦਿਓ।
91429 56000।
ਠੀਕ ਹੈ।
ਹਾਂਜੀ।
ਤੇ ਅੱਜ 2025 ਦਾ ਐਂਡਲਾ ਦਿਨ ਆ,
ਆਹੋ, 26 ਚੜ ਗਿਆ ਸਵੇਰੇ।
ਕੱਲ੍ਹ 26 ਆ, ਤੇ ਆਫਰ ਲਾਈਏ ਕੋਈ?
ਹਾਂ, ਤੇ ਕੋਈ ਅੱਜ ਉਹੀ ਆਫਰ ਆ 2000 ਵਾਲੀ ਆ, ਸਵੇਰੇ ਫੇਰ ਕੋਈ ਚੇਂਜ ਕਰਾਂਗੇ ਹੋਰ।
ਅੱਛਾ ਅੱਛਾ, ਹੁਣ ਅਗਲੇ ਸਾਲ ਤੋਂ ਕੋਈ ਵੱਖਰੀ ਆਫਰ ਲੱਗੂਗੀ। ਤੇ 2000 ਵਾਲੀ ਆਫਰ ਦਾ ਅੱਜ ਐਂਡਲਾ ਦੇਣੇ ਆ ਬਸ
ਹਾਂਜੀ ਹਾਂਜੀ ਹਾਂਜੀ। ਹਾਂ, 2000 ਅੱਜ ਲੁੱਟ ਲਓ ਮੇਲਾ ਜਿਹਨੇ ਲੁੱਟਣਾ।
ਅੱਜ। ਠੀਕ, ਅੱਜ ਮਤਲਬ ਉਹ ਵਾਲੀ ਆਫਰ ਫਿਰ ਮੁੱਕ ਜਾਣੀ ਅੱਜ ਤੋਂ, ਹਨਾ?
ਚੰਗੀਆਂ ਗਾਵਾਂ ਵੱਡੀਆਂ ਹੁੰਦੀਆਂ ਅੱਜ ਵੀ।
ਵੀ 2000 ਵਾਲੀ ਆਫਰ ਇਹ ਆ ਵੀ 2000 ਸਾਈ ਪਾਓ ਤੇ ਪਸ਼ੂ ਘਰੇ ਮੰਗਾ ਲਓ, ਹਨਾ?
ਆਇਆ ਮੌਕਾ ਨਾ। ਹਾਂ ਹਾਂ, ਬਾਕੀ ਪੈਸੇ ਹਾਂ, ਪੈਸੇ ਦਿਓ ਬਾਕੀ।
ਆਪਣਾ ਚੰਗੀ ਤਰ੍ਹਾਂ ਵੇਚ ਚੱਕ ਕੇ ਪੈਸੇ ਦਿਓ ਫਿਰ, ਹਨਾ? ਤੇ ਬਾਕੀ ਕੱਦ ਕਾਠ ਰੰਗ ਰੂਪ ਪਹਿਲਾਂ ਹੀ ਬੰਦਾ ਵੇਖ ਲੇ, ਹਨਾ?
ਪਹਿਲਾਂ ਵੇਖ ਲੈ ਕੱਦ ਕੁੱਦ, ਬਾਅਦ ਚ ਕੱਦ ਨਾ ਵੇਖ, ਆਪਣੀ ਥਣਾਂ ਦੀ ਗਰੰਟੀ ਹੋ ਕਿਸੇ ਦੇ ਘਰ ਜਾ ਕੇ ਨਾ ਵਾਧਾ ਘਾਟਾ ਉਹ ਗਰੰਟੀ ਹੋਊਗੀ ਆਪਣੀ।
ਹਾਂ, ਥਣ ਥੁਣ ਦਾ ਜੇ ਕੋਈ ਵਾਧਾ ਘੱਟ ਨਿਕਲੇ ਫੇਰ ਉਹ ਮੌਕੇ ਤੇ ਹੋਊਗਾ।
ਹਾਂ
ਤੇ ਬਾਕੀ ਇਹ ਆ ਵੀ 2000 ਸਾਈ ਪਾਓ ਤੇ ਬਾਕੀ ਪੈਸੇ ਘਰੇ ਜਾ ਕੇ।
ਹਾਂ, ਬਾਕੀ ਪੈਸੇ ਘਰੇ ਜਾ ਕੇ ਦਵਾਂਗੇ।
ਤੇ ਇਹ ਅੱਜ ਅੰਜਲਾ ਦੇਣੇ ਆਹ ਵਾਲੀ ਸਕੀਮ ਬਸ, ਅਗਲੇ ਸਾਲ ਤੋਂ ਫਿਰ ਕੋਈ ਨਵੇਂ, ਅਗਲੇ ਸਾਲ ਹੋਰ ਕੋਈ ਆਫਰ ਕੱਢਾਂਗੇ।
ਬਸ ਬਸ ਬਸ, ਅਗਲੇ ਸਾਲ ਹੋਰ ਕੋਈ ਵੇਖ ਲਾਂਗੇ। ਹਾਂ, ਬਾਕੀ ਆ ਵੱਛੀ ਗੱਭਣ ਲਈ, ਦੂਜਾ ਸੂਆ ਵੱਛੀ ਆ।
ਠੀਕ ਆ। ਤੇ ਗੱਭਣ ਆ ਜੇ, ਤੇ ਥਣ ਤੁਹਾਨੂੰ ਇਹਦੇ ਇੱਕ ਵਾਰੀ ਦਿਖਾਈਏ ਜੇ, ਭਲਾ ਭੁਲਾ ਪੈਂਦੀਆਂ ਵਾ ਹਵਾਨੇ ਤੇ।
ਹਾਂ, ਦੂਜਾ ਸੂਆ ਵੱਛੀ ਆ। ਥਾਣ ਬੜਾ ਚੰਗਾ ਲੱਗਾ ਕੁੜੀ ਵੱਛੀ,
ਆਹ ਥਣ ਇਹਦੇ ਦੇਖ ਸਕਦੇ ਜੇ, ਥਣ ਮਗਰਲਾ ਵੀ ਬੜਾ ਵਧੀਆ ਵਾ, ਕੁਛ ਭਲਾ ਵਾ।
ਥਾਣ ਥੂਣ ਬੜਾ ਚੰਗਾ ਲੱਗਾ।
ਥੋੜੀ ਜਿਹੀ ਅੱਗੇ ਅੱਗੇ ਪਿੱਛੇ ਕਰਿਆ ਵੀਰ ਜੀ, ਮਗਰਲੇ ਥਣ ਚੰਗੀ ਤਰ੍ਹਾਂ ਦਿਖਾ ਦਈਏ।
ਮਗਰੋਂ ਦਿਖਾ ਦਿਓ।
ਆਹ ਦੇਖ ਸਕਦੇ, ਪੂਰਾ ਕਮਾਲ ਦਾ ਥਣ ਆ।
ਬਾਕੀ ਹਰਪ੍ਰੀਤ ਕੋਈ ਛੋਟੀ ਨਹੀਂ ਆ, ਫੁੱਲ ਵੱਡੀ ਵੱਛੀ।
ਤੇ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਦੁੱਧ ਦੇ ਦੂ 25-26 ਕਿਲੋ, ਇਹਨੂੰ ਕੀ ਆਂਦਾ, ਅਜੇ ਹਫਤਾ ਦਿੰਦੀ ਵੱਛੀ।
ਅੱਛਾ ਜੀ, ਅਜੇ ਇੱਕ ਹਫ਼ਤਾ ਖੜਦੀ ਆ।
ਆਹ ਵੇਖੋ ਢਿੱਲਾਂ ਢੁੱਲਾਂ ਕਿੰਨੀਆਂ ਹਫਤੇ ਦੀ ਆਵੇ,
ਠੀਕ ਹੈ ਜੀ,
ਢਿੱਲਾਂ ਢੁੱਲਾਂ ਬੜੀਆਂ ਵੱਛੀ ਦੀ।
ਲੈ ਜਾਓ ਤੋਰ ਦੋ। ਬਿਲਕੁਲ ਇੱਕੋ ਜਿਹਾ ਹਵਾਨਾ ਜਿਹੜਾ ਦਹੀਂ ਤਿਆਰ ਕਰਨਾ।
ਬਾਕੀ ਚੰਗੀ, ਬਾਕੀ ਵੱਡੀ ਵੱਡੀ ਬੜੀ ਹੈ।
ਚਲੋ ਆ ਜਾਓ, ਲੈ ਆਓ।
ਬਾਹਰ ਕਿੱਥੇ ਜਾਣਾ?
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਰੰਗ ਰੂਪ ਦੀ ਵੀ ਸੋਹਣੀ ਆ।
ਬਹੁਤ ਘੱਟ।
ਕਈ ਵਾਰੀ ਜਦੋਂ ਪਸ਼ੂ ਨਵੀਂ ਜਗ੍ਹਾ ਤੇ ਆਉਂਦਾ ਵਾ, ਢਿੱਡ ਘੱਟ ਭਰਦਾ ਵਾ, ਪੱਠੇ ਘੱਟ ਚੁੱਕਦਾ ਕਈ ਵਾਰੀ।
ਹਾਂਜੀ ਹਾਂਜੀ। ਚਲੋ
ਲੈ ਜਾ ਲੈ ਜਾ।
ਓਏ ਆ ਜਾ ਇੱਧਰ ਆ ਜਾ।
ਆ ਦੇਖ ਸਕਦੇ ਹਰੇ ਦੀ ਕਾਫੀ ਸ਼ੌਕੀਨ ਆ ਉਤਰਾ।
ਅੜੇ ਹਟ।
ਆ ਚੁਗਾਲ ਹੋ ਗਈਆਂ ਮੈਂ ਪੱਠੇ ਕੋਈ ਗਿਆ ਇੱਧਰ ਆ।
ਹਫ਼ਤਾ ਲਾ ਜਾਓ ਜੇ ਵੱਛੀ ਚੰਗੀ ਭਰਨੀ ਭੁੰਨੀ ਆ, ਲਿਆਓ ਇੱਧਰ।
ਅੱਜ ਲੈ ਆਇਓ ਜੀ। ਇਹ ਆ ਵੀ ਜਿਹੜਾ ਸਾਂਭਣ ਵਾਲਾ ਲੈ ਗਿਆ ਤੇ ਸਾਰਾ ਸਿਆਲ ਇਹਨੇ ਵਧੀਆ ਦੁੱਧ ਕੱਢੀ।
ਹਾਂਜੀ ਹਾਂਜੀ। 25-26 ਕਿਲੋ ਦੁੱਧ ਚਵਾਏਗੀ, ਪਹਿਲੇ ਪਹਿਲੇ ਦਿੱਤਾ ਇਹਨੇ 20-22 ਕਿਲੋ ਦੁੱਧ।
ਅੱਛਾ ਜੀ।
ਹਾਂ, ਹੁਣ 25-26 ਕਿਲੋ ਚਵਾਏਗੀ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਇਹੋ ਜਿਹੀ ਵੱਛੀਆਂ ਲੱਖ ਲੱਖ ਵੀ ਕਰ ਲੈਂਦੇ ਲੋਕੀ, ਪਰ ਅਸੀਂ ਨਹੀਂ ਕਹਿਣਾ, 80,000 ਦੀ ਦੇ ਦਾਂਗੇ।
ਅੱਛਾ, 80,000 ਦੀ ਦੇ ਦੋਗੇ।
80,000, ਹਜ਼ਾਰ ਛੋਟ ਕਰ ਦਾਂਗੇ ਹੋਰ।
ਠੀਕ ਹੈ ਜੀ।
ਹਾਂ
ਤੇ ਬਾਕੀ ਜਿੰਨੇ ਦਾ ਵੀ ਸੌਦਾ ਹੋਊਗਾ ਤੇ 2000 ਸਾਈ ਪਾਉਣੀ ਆ ਤੇ ਬਾਕੀ ਪੈਸੇ ਘਰੇ ਜਾ ਕੇ।
ਹਾਂ, ਬਾਕੀ 2000 ਹੀ ਪਾਉਣੀ ਸਾਈ ਕਹਿੰਦੇ। ਹਾਂ,
ਤੇ ਇਹ ਆਫਰ ਅੱਜ ਹੈਗਾ ਅੰਡਲਾ ਦੇਣੀ।
ਬਸ ਬਸ, ਕੱਦ ਕੁੱਦ ਬਾਕੀ ਵੇਖ ਲਓ, ਕੱਦ ਵੱਡਾ, ਕੋਈ ਛੋਟਾ ਨਹੀਂ ਹੈਗਾ।
ਲੋ, ਕੱਦ ਕਾਠ ਚੰਗਾ ਵਾ, ਇਹ ਤੁਸੀਂ ਆਪਣਾ ਇੱਥੇ ਵੇਖ ਲਓ ਚੰਗੀ ਤਰ੍ਹਾਂ।
ਹਾਂ, ਠੰਡੀ ਠੰਡੀ ਬੜੀ ਬਾਕੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਇਹ ਤੋਂ ਬਾਅਦ ਵਿਖਾਉਣੀ ਹੈ ਸੂਈ ਸਵਾਈ ਆ, ਤੇ ਇਹਦੇ ਵੀ ਥਣ ਤੁਹਾਨੂੰ ਇੱਕ ਵਾਰੀ ਦਿਖਾਈਏ ਲਾਗੇ ਤੋਂ।
ਇਹ ਸੂਈ ਹੈ ਜੀ।
ਆਹ ਦੇਖ ਸਕਦੇ, ਤੇ ਹਵਾਨੇ ਤੇ ਦੋਨਾਂ ਪਾਸੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ।
ਇਹਦਾ ਥਣ ਆਇਆ ਪਸਮ ਕੇ ਬਹੁਤ ਲੰਮਾ ਕਰ ਜਾਂਦੀ ਥਣ। ਹਾਂਜੀ ਹਾਂਜੀ।
ਦੱਸ ਦਿਓ ਇਹਦੇ ਬਾਰੇ ਵੀ।
ਇਹ ਸੂਈ ਜੇ ਆ, ਅੱਜ ਪੰਜਵਾਂ ਦਿਨ ਆ, ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ, ਤੇ 13 ਕਿਲੋ ਪੱਕਾ ਜਿਹੜਾ ਹੈਗਾ ਵਾ।
ਅੱਛਾ ਅੱਛਾ,
ਹਾਂ, ਮੌਕੇ ਤੇ 13 ਕਿਲੋ ਪੱਕਾ ਵਾ, ਗੱਲਾਂ ਵਾਲਾ ਨਹੀਂਗਾ।
ਤਿਆਰ ਮੌਕੇ ਤੇ। ਅੱਛਾ,
ਭਾਵੇਂ ਕੋਈ 2 ਟਾਈਮ ਲੀਟਰ ਮਾਰੇ, ਭਾਵੇਂ 3 ਟਾਈਮ ਮਾਰੇ।
ਤੇ ਕਿੰਨਾ ਕਰੀ ਜਾਊਗੀ ਦੁੱਧ?
ਦੁੱਧ 16-17 ਕਿਲੋ ਵੱਛੀ ਦੇ ਜੀ, ਲੰਮੀ ਲੰਮੀ ਸਿੱਧੀ ਸਿੱਧੀ ਬੜੀ ਆ, ਵੱਡੀ, ਮਗਰ ਵੀ ਵੱਛੀ ਇਹਦੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਮਗਰ ਵੀ ਵੱਛੀ ਚੰਗੀ ਆ ਹਨਾ।
ਹਾਂ, ਬੜੀ ਵੱਛੀ ਚੰਗੀ।
ਬੱਚੇ ਦਾ ਅੰਦਰ ਵੱਜਿਆ ਵਾ, ਮੌਸਮ ਠੰਡਾ ਵਾ, ਉਹਦੇ ਕਰਕੇ ਬਾਹਰ ਕੱਢੀ ਨਹੀਂ ਆ।
ਬਾਕੀ ਯਾਰ ਵੀ ਥੋੜੀ ਲੇਟ ਲਿਆਂਦੀ ਆ ਤੇ ਸਵੇਰੇ 9 ਵਜੇ ਦੀ ਚਵਾਈ ਕੀਤੀ ਹੈ, 9 9:30 ਵਜੇ ਦੀ।
ਠੀਕ ਹੈ। ਚਵਾਈ ਥੋੜ੍ਹੀ ਇਹਦੀ ਕਹਿੰਦੇ ਵੀ ਲੇਟ ਹੋਈ ਹੈ ਅਜੇ।
ਹਾਂ, ਲੇਟ ਕੀਤੀ ਤਾਂ ਕਰਕੇ ਥੋੜੀ ਬਣੀ ਨਹੀਂ ਇੰਨੀ।
ਆ ਪਿੱਛੋਂ ਦੇਖ ਸਕਦੇ ਪੂਛ ਵਗੈਰਾ ਉਤਰਾ ਹੀ ਲਿਬੜੀ ਆ, ਤਾਜੀ ਸੂਈ ਆ ਅਜੇ ਥੋੜੇ ਦਿਨਾਂ ਦੀ।
ਬਾਕੀ ਜਿੰਨਾ ਦੁੱਧ ਦੱਸਾਂਗੇ ਉਨਾ ਹੀ ਹੋਊ।
ਲੈ ਆਓ ਜੀ।
ਬਾਕੀ ਜਿੰਨਾ ਦੁੱਧ ਦੱਸਾਂਗੇ ਉਨਾ ਹੀ ਹੋਊਗਾ, ਇਹ 'ਚ ਝੂਠ ਵਾਲੀ ਗੱਲ।
ਠੀਕ ਹੈ ਜੀ।
ਬਾਕੀ ਥਣ ਥੁਣਾ ਪਸਮ ਕਾਲੇ, ਠੰਡੀ ਸੀਲ ਆ, ਜਿੱਦਾਂ ਮਰਜ਼ੀ ਹੱਥ ਲਾਈ ਜਾਓ ਥੱਲੇ ਆ। ਹਾਂ, ਜਿੱਦਾਂ ਮਰਜ਼ੀ ਥੱਲੇ ਹੱਥ ਲਾਈ ਜਾਓ।
ਠੀਕ ਹੈ ਜੀ।
ਹਾਂ, ਠੰਡੀ ਸੀਲ।
ਨਾੜਾਂ ਨੂੜਾਂ ਬੜੀਆਂ ਵਧੀਆ ਮੇਰੇ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ 60,000 ਰੁਪਈਆ, 2000 ਛੋਟ ਕਰ 58 ਦੇ ਦਾਂਗੇ।
ਅੱਛਾ, ਇਹ 58,000 ਦੀ।
ਹਾਂ, ਹੋਰ ਹਜ਼ਾਰ ਕਾ 57,000 ਦੇ ਦਾਂਗੇ, ਤੋਂ ਘੱਟ ਫਿਰ ਕੋਈ ਨਾ ਹੀ ਫੋਨ ਕਰੇ।
ਠੀਕ ਹੈ ਜੀ।
ਹਾਂ,
ਤੇ ਬਾਕੀ ਕੋਈ ਤਸੱਲੀ ਕਰ ਲੇ ਹਨਾ ਚੰਗੀ ਤਰ੍ਹਾਂ, ਆਪਣਾ ਵੇਚ ਚਾਕ ਲਵੇ ਤੇ।
ਬਸ ਬਹੁਤੀ ਘਸਾਈ ਵੀ ਨਾ ਕਰੇ, 57,000 ਦੀ ਦੇਣੀ, ਕੋਈ ਛੋਟ ਛਾਪਾ ਕਰ ਦਾਂਗੇ ਹੋਰ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਹਿਸਾਬ ਦੇ ਮੁੱਲ ਜੈਸ ਨੋ ਜੇ ਵਾਲੇ ਹੀ ਆ।
ਜਸ ਨੂੰ ਆ ਜਿਹੜੀ ਵੱਛੀਆਂ ਜਿਹੜੀਆਂ ਤੈਨੂੰ ਪਤਾ ਮਿਲਦੀਆਂ ਚੰਗੀਆਂ ਵੱਛੀਆਂ ਬਾਹਰੋਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਬਾਕੀ ਆਪਣੀ ਸਮਝ ਕਰੋ ਤੇ ਵੇਚ ਚਾਕ ਕੇ ਪੁੱਛ ਲਓ ਜੀ।